ਸਾਸਰਗਾਲ ਜੀ ਆਪ ਜਿਹੜਾ ਹੈਗਾ ਕੇਰੀਆ ਲਾਈਟ ਪੁਆਇੰਟ ਤੇ ਖੜਿਆ ਸੀ ਰਿਕਪੁਰ ਉਥੇ ਜਿੱਥੇ ਅੱਜ ਸੰਯੁਕਤ ਕਿਸਾਨ ਮੋਰਚੇ ਦੀ ਕੋਲ ਸੀਗੀ ਕਿ ਟਰੈਕਟਰ ਮਾਰਚ ਕੱਢਿਆ ਜਾਣਾ ਹੈਗਾ ਉਸ ਬੰਦੀ ਆਪ ਦੇਖ ਸਕਦੇ ਕਿ ਅੱਜ ਕਿਸਾਨ ਜਿੱਥੇ ਬੰਦੀ ਉਹ ਲੈਣਾ ਹੈਗਾ ਤੇ ਟਰੈਕਟਰ ਮਾਰਚ ਜਿਹੜਾ ਸ਼ਾਂਤਮਈ ਤਰੀਕੇ ਨਾਲ ਜਿਹੜਾ ਇੱਕ ਕਿਨਾਰੇ ਤੇ ਖੜੇ ਕਰਕੇ ਟਰੈਕਟਰ ਔਰ ਉਥੇ ਜਿਹੜਾ ਹੈਗਾ ਸੰਗਰਸ਼ ਕੀਤਾ ਜਾ ਰਿਹਾ ਇੱਕ ਰੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਆਪਣੇ ਸੜਕ ਦੀ ਭਾਰਤੀ ਕਿਸਾਨਾਂ ਜਿਹੜੀ ਹੈਗੀ ਆ ਰਾਜੇ ਵਾਲਾ ਲੈਂਦਾ ਇੱਕ ਸੰਗਰਸ਼ ਕੀਤਾ ਜਾ ਰਿਹਾ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਪ੍ਰਬੰਧਾਲ ਹੈਗੇ ਸਾਡੇ ਨਾਲ ਜਿੰਦਾਬਾਦ ਸਾਰ ਮਜ਼ਦੂਰ ਇਕਤਾ ਜਿੰਦਾਬਾਦ ਕਿਹੜੀ ਜਥੇਬੰਦੀ ਹੈ ਜੀ ਆਪਣੇ ਆਪਣੀ ਜਥੇਬੰਦੀ ਹੈ ਰਾਜੇਵਾਲ ਸਾਹਿਬ ਅੱਛਾ ਕੀ ਸੰਯੁਕਤ ਕਿਸਾਨ ਮੋਰਚੇ ਦੀ ਕੀ ਕੌਲ ਸੀ ਅੱਜ ਅੱਜ ਆਪਣੀ ਕੌਲ ਸੀਗੀ ਜੀ ਟਰੈਕਟਰ ਮਾਰਚ ਦੀ ਅੱਛਾ ਜੀ ਉਹ ਸੜਕਾਂ ਦੇ ਰਾਵਣਾ ਕਿਸੇ ਨੂੰ ਬਰਾਣ ਨਹੀਂ ਕਰਦਾ ਸਾਡਾ ਆਪਣਾ ਸਾਡਾ ਇਹ ਤਾਂ ਇਹ ਦੇਖਣਾ ਨਹੀਂ ਟ੍ਰੈਕਟਰ ਆਪਣੇ ਚੜੇ ਝੁੰਡੇ ਲਾ ਕੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ ਇਹ ਪ੍ਰੋਗਰਾਮ ਆਪਣੇ 10 10 ਵਜੇ ਤੋਂ ਲੈ ਕੇ 4 ਵਜੇ ਤੱਕ ਹੈ ਤੇ 4 ਵਜੇ ਫਿਰ ਪੁਤਲਾ ਫੁਕਣਾ ਅੱਛਾ ਹਾਂਜੀ ਕਿਹਦਾ ਪੁਤਲਾ ਫੁਕ ਰਿਹਾ ਅੱਜ WHO ਮੈਂ ਦਿੱਲੀ ਸੰਬੰਧੀ ਜਿਹੜਾ ਹੈਗਾ ਆਪਣਾ ਇੱਦਾਂ ਦੇਖਿਆ ਕਿ ਸੰਘੂ ਬਾਰਡਰ ਤੇ ਉੱਥੋਂ ਕਿਸਾਨ ਦੀ ਮੌਤ ਹੋਈ ਨੌਜਵਾਨ ਮੁੰਡੇ ਦੀ ਮੌਤ ਹੋਈ ਨੌਰੀ ਬਾਰਡਰ ਤੇ ਐਕਸੀਡੈਂਟ ਜੋ ਹੈ ਕਿੱਦਾਂ ਦੇਖ ਰਹੇ ਹੋ ਕਿ ਜਿਹੜੀਆਂ ਮੌਤਾਂ ਹੋ ਰਹੀਆਂ ਕਿੱਦਾਂ ਦੇਖ ਰਹੇ ਹੋ ਤੁਸੀਂ ਤੇ ਪਤਾ ਕੀ ਹੈ ਜਿਹੜੀ ਬੀਜੇਪੀ ਸਰਕਾਰ ਹੈ ਨਾ ਜੀ ਇਹ ਸਰਕਾਰ ਮੈਨੂੰ ਲੱਗਦਾ ਇਹ ਲੋਕਤੰਤਰ ਨੂੰ ਸਮਝਦੀ ਹੈ ਕੁਝ ਲੋਕਤੰਤਰ ਦਾ ਕਹਾਣ ਹੋ ਰਿਹਾ ਜੀ ਸਾਰਾ ਇਹ ਤੁਹਾਡੇ ਸਾਹਮਣੇ ਹੁਣ ਸ਼ੰਭੂ ਬੈਰੀ ਲੋਗਆ ਕਨੋਰੀ ਬਾਰਡਰ ਹੋ ਗਿਆ ਇਹਦੇ ਦੋਹੇ ਬਾਰਡਰ ਤੁਸੀਂ ਦੇਖ ਲਓ ਜਾ ਕੇ ਉੱਥੇ ਗੋਲੇ ਤੱਕ ਵੀ ਚਲਾ ਰਹੇ ਹੈ ਹੁਣ ਜਿਹੜੀ ਆਪਣਾ ਸਰਕਾਰ ਹੈ ਸਰਕਾਰ ਦੇ ਦਿਮਾਗ 'ਚ ਇਹ ਗੱਲ ਹੈ ਹੀ ਨਹੀਂ ਕਿ ਸਾਹਮਣੇ ਇਨਸਾਨ ਖੜਿਆ ਉਹਦਾ ਚਾਨ ਪਰ ਸਾਹਮਣੇ ਸਾਨੂੰ ਡੰਡਾ ਲੈ ਕੇ ਪਿੱਛੇ ਮਾਰੂ ਉਹਨਾਂ ਨੇ ਕੱਲ ਆਪਣਾ 21 ਤਰੀਕ ਦੀ ਦੇਖਿਆ ਤੁਸੀਂ ਇੱਕ ਮੁੰਡਾ ਸਾਡੇ ਰਾਤ ਨੂੰ ਚੱਕ ਕੇ ਲੈ ਗਏ ਉਹਦੇ ਲੱਤਾਂ ਵਾਂਹ ਤੋੜ ਕੇ ਨੂੰ ਬੋਰੀ 'ਚ ਪਾ ਕੇ ਲੈ ਕੇ ਗਿਆ ਇਹ ਸਰਕਾਰਾਂ ਦਾ ਕੰਮ ਹੈ ਸਰਕਾਰਾਂ ਸਮਝਦੀ ਨਹੀਂ ਇਹਨੂੰ ਵੀ ਕਿ ਆਪ ਇਹਨੂੰ ਕਿਸਾਨ ਸਮਝਦੇ ਨਹੀਂ ਏ ਜਿਹੜੀ ਇਹਨਾਂ ਨੂੰ ਪਹਿਲਾਂ ਜਿਸ ਟਾਈਮ ਆਪਾਂ ਉੱਥੋਂ ਉੱਠੇ ਸੀਗਾ ਆਪਾਂ ਐ ਨਹੀਂ ਕਿਹਾ ਸੀਗਾ ਇਹਨਾਂ ਨੂੰ ਵੀ ਆਪਾਂ ਸਾਡਾ ਧਰਨਾ ਖਤਮ ਕਰਕੇ ਚੱਲੇ ਆ ਅਸੀਂ ਇਹ ਗੱਲ ਕਹੀ ਸੀ ਇਹਨਾਂ ਨੂੰ ਵੀ ਅਸੀਂ ਆਪਣਾ ਜਿਹੜਾ ਧਰਨਾ ਇਹਨੂੰ ਪੋਸਟਪੋਨ ਕਰ ਰਹੇ ਆ ਸਭ ਨੂੰ ਛੁੱਟੀ ਕਰ ਰਹੇ ਸਾਡੇ ਪ੍ਰਧਾਨਾਂ ਨੇ ਤੁਹਾਨੂੰ ਕਿਹਾ ਸੀ ਵੀ ਤੁਸੀਂ ਆਇਆ ਕਰੋ ਐ ਸੋਚ ਲਓ ਵੀ ਤੁਹਾਨੂੰ ਛੁੱਟੀ ਮਿਲ ਰਹੀ ਆ ਪਰ ਆਪਣਾ ਧਰਨਾ ਖਤਮ ਨਹੀਂ ਹੋਇਆ ਪਰ ਸਰਕਾਰ ਨੂੰ ਅਸੀਂ 2 2 ਸਾਲ ਦਾ ਟਾਈਮ ਦਿੱਤਾ ਸੀ ਹੁਣ ਸਰਕਾਰ ਫੇਰ ਉਹੀ ਕੰਮ ਕਰਨ ਲੱਗੀ ਵੀ ਹਾਂ ਚਲੋ ਇਹ ਤਾਂ ਭੁੱਲੇ ਭੱਲ ਗਏ ਹੋਣੇ ਆ ਵੀ ਕੋਲਡ ਨਹੀਂ ਐ ਜਦੋਂ ਅਸੀਂ ਦੁਬਾਰਾ ਮੁੱਦਾ ਚੱਕਿਆ ਉਹਨੇ ਉਨ ਦੁਬਾਰਾ ਫੇਰ ਕਹ ਰਹੇ ਕਮੇਟੀ ਬਣਾ ਲਓ ਉਹਦਾ ਫਾਇਦਾ ਕੀ ਹੋਊਗਾ ਸਾਨੂੰ ਇਹਦਾ ਸਰਕਾਰ ਸਿਰਫ ਰੁਪਏ ਸੋਚ ਰਹੀ ਹੈ ਵੀ ਅਸੀਂ ਐਮਐਸਪੀਨ ਦੇਣੀ ਨਾ ਅਸੀਂ ਕੋਈ ਜਿਹੜੇ ਸਾਡੇ ਤੇ ਪਰਚੇ ਹੋਏ ਸਾਡੇ ਟਰੈਕਟਰ ਅੰਦਰ 잡ਤੇ ਹੋਏ ਆ ਉਹ ਸਾਰੇ ਇਹਨਾਂ ਨੇ ਮਤਲਬ ਕੋਈ ਪਰਚਾ ਰੱਦ ਨਹੀਂ ਕਰਿਆ ਨਾ ਸਾਡੇ ਕੋਈ ਟਰੈਕਟਰ ਛੇੜੇ 26 ਜਨ ਵੀ ਟਰੈਕਟਰ ਇਹਦਾ ਕੋਲੀ ਪਏ ਸਰਕਾਰ ਦਾ ਕੋਈ ਮੂਡ ਨਹੀਂ ਹੈ ਜੀ ਸਰਕਾਰ ਦਾ ਫੜਾ 2020 ਦੇ ਵਿੱਚ ਜਿਹੜਾ ਸੰਘਰਸ਼ ਚੱਲੂ ਹੋਇਆ ਸੀ ਉਸ ਟਾਈਮ ਜਿਹੜੇ ਬੈਰੀਕਾਰ ਬੜੇ ਆਸਾਨੀ ਨਾਲ ਤੋੜੇ ਗਏ ਸੀ ਐਰ ਕੀ ਕੋ ਨਹੀਂ ਤੋੜੇ ਜਾ ਰਹੇ ਪਤਾ ਕੀ ਹੈ ਜੀ ਐਕ ਕੀ ਹੋ ਗਿਆ ਜਿਹੜੀ ਆਪਣੀ ਜਥੇਬੰਦੀ ਹੈ ਨਾ ਇਹਨਾਂ ਨੇ ਆਪਣਾ ਨਾ ਡਿਸੀਜਨ ਨੂੰ ਥੋੜਾ ਅੱਗੇ ਆ ਨਹੀਂ ਲੜ ਕੇ ਡਿਸੀਜਨ ਥੋੜਾ ਲੜ ਕੇ ਲੈ ਲੁੰਦੇ ਨਾ ਤਾਂ ਐਸਕੇ ਅੰਗ ਨਾਲ ਨਾਲ ਚੱਲਦਾ ਹੁਣ ਐਸਕੇਮ ਦਾ ਕੀ ਚੱਕਰ ਪੈ ਗਿਆ ਐਸਕੇਮ ਉਹਨੂੰ ਨਾਲ ਲੈ ਕੇ ਤਾਂ ਕੰਮ ਹੋ ਰਾਇਆ ਨਹੀਂ ਕੋ ਨਾਲ ਇਹ ਵੀ ਸਰਕਾਰ ਨੂੰ ਟੈਂਪੂਲਾ ਦੇ ਆ ਸਰਕਾਰ ਨੇ ਕੀ ਕੀਤਾ ਹੋਇਆ ਨਾ ਅਬ ਜਿਹੜਾ ਆਪਣਾ ਇੱਥੇ ਬੰਦੇ ਆਪਣਾ ਅੱਗੇ ਵਧਦੇ ਜੇ ਪਹਿਲਾਂ ਆਪਣਾ ਕੰਮ ਹੋਇਆ ਸੀ ਨਾ ਉਸ ਟਾਈਮ ਕੋਈ ਗੋਲੀ ਵਾਲੀ ਨਹੀਂ ਹੋ ਰਹੀ ਚੁੱਤੇ ਅੱਜ ਦੀ ਸਰਕਾਰਾ ਥੋੜਾ ਆਣਾ ਨਾ ਸਮਝੀ ਨਹੀਂ ਕੁਛ ਵੀ ਵੀ ਥੋੜਾ ਜਿਹਾ ਉਹਨਾਂ ਨੇ ਹੋ ਗਿਆ ਵੀ ਫਟਾਫੜ ਕੰਮ ਕਰੋ ਵੀ ਕਿਸੇ ਨੂੰ ਅੰਦਰ ਨਹੀਂ ਵੜਨ ਦੇਣਾ ਠੱਟੋ ਸਰਕਾਰੀ ਡਿਸਕੈਂਸ ਸਮਰਥਨ ਮਿਲ ਗਿਆ ਕਿ ਨਹੀਂ ਸੰਗਤ ਨਹੀਂ ਹਾਲੇ ਮਿਲਿਆ ਕੱਟੇ ਹੋ ਜੂਗੇ ਥੋੜੇ ਜਿਹੜਾ ਆਪਣਾ ਮੀਟਿੰਗਾਂ ਚੱਲ ਰਹੀਆਂ ਉਹਨਾਂ ਨਾਲ ਹੋ ਜੂਗੀ ਆਪਣੀ 11 ਮੈਂਬਰੀ ਕਮੇਟੀ ਬਣ ਗਈ ਹੈ ਤੇ ਉਹਦੇ ਕੋਲ ਕੋਈ ਰਿਜ਼ਿਸ਼ਨ ਆ ਜਾਊਗਾ ਆਪਣਾ ਜੀ ਆਪਾਂ ਗੱਲ ਕਰ ਰਹੇ ਸੀਗੇ ਕਿ ਐਸ ਕੇਐਮ ਦਾ ਜਿਹੜਾ ਹਜੇ ਸਮਰਥਨ ਫਿਲਹਾਲ ਜਿਹੜਾ ਹੈਗਾ ਮੋਰਚੇ ਵਾਸਤੇ ਨਹੀਂ ਹੋਇਆ ਪਰ ਜਿਹੜੇ ਆਪਾਂ ਗੱਲ ਕਰੀ ਕਿ ਕਾਲ ਜਿਹੜੀ ਹੈਗੀ ਆ ਉਹ ਦਿੱਲੀ ਸਰਕਾਰ ਨੂੰ ਕਿਤੇ ਨਾ ਕਿਤੇ ਇਹ ਇੰਟੈਂਸ਼ਨ ਜ਼ਰੂਰ ਦੇ ਰਹੀ ਹੈਗੀ ਕਿ ਜਲਦੀ ਜਿਹੜਾ ਇਹਦੇ ਹ ਨਹੀਂ ਤਾਂ ਇਹ ਸੁਨਦਰਸ਼ ਜਿਹੜਾ ਹੋਰ ਗਹਿਰਾ ਹੋਵੇਗਾ ਆਪਾਂ ਦੇਖ ਸਕਦੇ ਹਾਂ ਕਿ ਨਗਰ ਕੌਂਸਲ ਜ਼ੀਰਕਪੁਰ ਦੇ ਸਾਫ ਦਾ ਪ੍ਰਧਾਨ ਕਲਵਿੰਦਰ ਸਿੰਘ ਸੋਹੀ ਜਿਹੜੇ ਹੈਗੇ ਆ ਉਹ ਇੱਥੇ ਖੁਦ ਟਰੈਕਟਰ ਲੈ ਕੇ ਪਹੁੰਚੇ ਇਹ ਵੀ ਦੱਸ ਦਈਏ ਕਿ ਅਕਾਲੀ ਦਲ ਦੇ ਵੀ ਸੀਨੀਅਰ ਲੀਡਰ ਹੈਗੇ ਔਰ ਕਾਫੀ ਇਹਨਾਂ ਦਾ ਜਿਹੜਾ ਜ਼ੀਰਕਪੁਰ ਹਲਕੇ ਵਾਸਤੇ ਜਿਹੜਾ ਕਾਫੀ ਯੋਗਦਾਨ ਰਿਹਾ ਆਪਾਂ ਗੱਲ ਕਰਦੇ ਆ ਸੋਹੀ ਸਾਹਿਬ ਕਿਤਾ ਟਰੈਕਟਰ ਲੈ ਕੇ ਆਏ ਤੁਸੀਂ ਇੱਥੇ ਆ ਉਹੀ ਜਿਹੜੀ ਆਪਣੀ ਜ਼ਿਮੀਦਾਰਾਂ ਦੀ ਆਪਣੀ ਕੈਲਰੀ ਹੈ ਜੀ ਐਮਐਸਪੀ ਦੀ ਲੜਾਈ ਤੇ ਜਿਹੜੇ ਜ਼ਿਮੀਦਾਰਾਂ ਨੂੰ ਬਣਦੇ ਹੱਕ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ ਉਹ ਮੈਂ ਵੀ ਜਿੱਤ ਕੋਈ ਭਾਰਤੀ ਕਿਸਾਨੀ ਉਹਨਾਂ ਦਾ ਸਮਰਥਨ ਮਜ਼ਦੂਰੀ ਉਹਨਾਂ ਦਾ ਸਮਰਥਨ ਕਰਨ ਵਾਸਤੇ ਆਪਣਾ ਟਰੈਕਟਰ ਲੈ ਕੇ ਇੱਥੇ ਆਇਆ ਜੀ ਬਤੌਰ ਅਕਾਲੀ ਲੀਡਰ ਆਇਆ ਕਿ ਬਤੌਰ ਕਿਸਾਨ ਆਇਆ ਮੈਂ ਬਤੌਰ ਕਿਸਾਨ ਆਇਆ ਜੀ ਹਾਂਜੀ ਹਾਂਜੀ ਲੀਡਰਸ਼ਿਪ ਦੀ ਗੱਲ ਕਰੀਏ ਉਹਦਾ ਕਿੰਨਾ ਦਾ ਸਮਰਥਨ ਹੈਗਾ ਕਿਸਾਨੀ ਇਸ ਦਾ ਲੀਡਰਸ਼ਿਪ ਦਾ ਵੀ ਪੂਰਾ ਸਮਰਥਨ ਹੈ ਜੀ ਦੇਖੋ ਚਾਹੇ ਅਕਾਲੀ ਮੈਂ ਤਾਂ ਕਹਿੰਦਾ ਸਾਰੀ ਪਾਰਟੀਆਂ ਨੂੰ ਕਰਨਾ ਚਾਹੀਦਾ ਇੱਕ ਜਿਹੜੀ ਜੱਟੇ ਬੰਦੀਓ ਵਧੀਆ ਲੜਾਈ ਸੱਚੀ ਲੜਾਈ ਲੜ ਰਹੀ ਹੈ ਘੱਟੋ ਘੱਟ ਸਮਰਥਨ ਮੁੱਲ ਜੋ ਫਸਲਾਂ ਦਾ ਉਹ ਤਾਂ ਮਿਲਣਾ ਚਾਹੀਦਾ ਜੀ ਐਮਐਸਪੀ ਜਿਹੜੀ ਹੈਗੀ ਪਹਿਲਾਂ ਲਾਗੂ ਕਰਨ ਦਾ ਐਲਾਨ ਕਰ ਦਿੱਤਾ ਸੀ ਪਰ ਕੀਤਾ ਨਹੀਂ ਗਿਆ ਕਿੱਦਾਂ ਤੁਸੀਂ ਦਾ ਸਰਕਾਰ ਲਾ ਰਹੀ ਹੈ ਜੀ ਇਹ ਇਹਨਾਂ ਸਰਕਾਰੀ ਲਾ ਰਿਹਾ ਐਮਐਸਪੀ ਦਾ ਐਲਾਨ ਕਰ ਤੇ ਮੈਂ ਦੇਖ ਰਿਹਾ ਬੜੀ ਘਬਰਾਹਟ ਹੈ ਸਰਕਾਰ ਨੂੰ ਪਤਾ ਨਹੀਂ ਕਿਸ ਚੀਜ਼ ਦਾ ਡਰਾ ਚੜ ਕੇ ਜਿਹੜੇ ਅਦੋਗ ਪੱਤੀਆਂ ਉਹਨਾਂ ਦੇ ਕਰੋੜਾਂ ਦੇ ਕਰਦੇ ਮਾਫ ਹੋ ਰਹੇ ਜਿਹੜੀ ਜ਼ਿੰਮੇਵਾਰਤਾ ਗੱਲ ਵੀ ਤੋਂ ਛੋਟੀ ਜੀ ਆ ਤੇ ਸਾਰੇ ਦੇਸ਼ ਵਾਸਤੇ ਕੰਮ ਕਰਦੇ ਆ ਦੇਖੋ ਪੂਰੇ ਹਿੰਦੁਸਤਾਨ ਦਾ ਢਿੱਡ ਭਰਿਆ ਕਦੇ ਆਪਾਂ ਬਾਹਰ ਤੋਂ ਕਰਨਕ ਮੰਗਾ ਕਰਦੇ ਸੀ ਅਮਰੀਕਾ ਤੋਂ ਅੱਜ ਆਪਾਂ ਸੈਲਫ ਡਿਪੈਂਡੈਂਟ ਹੋਏ ਆ ਘੱਟੋ ਘੱਟ ਇਹਨਾਂ ਦੇ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਜੇ ਕਿ ਮੁੱਲ ਨੂੰ ਦੇਣਾ ਚਾਹੀਦਾ ਜੇ ਮੁੱਲ ਦੇ ਕੇ ਜ਼ਿਮੀਂਦਾਰ ਨੂੰ ਲੱਗੇ ਵੀ ਮੇਰਾ ਖਰਚਾ ਪੂਰਾ ਹੋ ਗਿਆ ਮੇਰੇ ਬੱਚੇ ਪੜ ਸਕਦੇ ਬਤੌਰ ਲੀਡਰ ਜੇ ਗੱਲ ਕਰੀਏ ਤੇ ਇਹ ਸੰਦਰਸ਼ ਦਾ ਹੋਣਾ 2024 ਦੇ ਇਲੈਕਸ਼ਨਾਂ ਕਿੰਨਾ ਦਾ ਫਰਕ ਪੈ ਸਕਦਾ ਇਹ ਬਤੌਰ ਲੀਡਰ ਗੱਲ ਕਰੀਏ ਦੇਖੋ ਜ਼ਿਮੀਂਦਾਰ ਤਾਂ ਇਹਦੀ ਆਪਣੀ ਲੜਾਈ ਉਹ ਇਹੀ ਕਹਿ ਕੇ ਲੜਦੇ ਆਗੇ ਅਸੀਂ ਕਿਸੇ ਪਾਰਟੀ ਨਾਲ ਨਹੀਂ ਚੱਲਣਾ ਅਸੀਂ ਆਪਣੀ ਲੜਾਈ ਲੜ ਰਹੇ ਹਾਂ ਜ਼ਿਮੀਂਦਾਰਾਂ ਦੀ ਲੜਾਈ ਲੜ ਰਹੇ ਹਾਂ ਦੇਖੋ ਆਪਾਂ ਪੋਲੀਟੀਕਲ ਪਾਰਟੀਆਂ ਦੀ ਗੱਲ ਕਰੀਏ ਤਾਂ ਮੇਰੇ ਹਿਸਾਬ ਨਾਲ ਵੀ ਬੀਜੇਪੀ ਨੂੰ ਬਹੁਤ ਨੁਕਸਾਨ ਹੋ ਸਕਦਾ ਇਹਦਾ ਕਿਉਂਕਿ ਉਹ ਕਿਸੇ ਸੱਤਾ ਦੇ ਬੈਠੀ ਹੈ ਜਿਹੜ ਜਦੋਂ ਲੋਕਾਂ ਦੀ ਨਹੀਂ ਸੁਣਦਾ ਫਿਰ ਉਸੇ ਦਾ ਵਿਰੋਧ ਹੁੰਦਾ ਹੈ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਆ ਆਮ ਆਦਮੀ ਪਾਰਟੀ ਇਹ ਸੰਘਰਸ਼ ਜਿਹੜਾ ਉਹਦੀ ਦੇਣਾ ਆ ਆਹ ਵਾਲਾ ਜਿਹੜਾ ਸੰਘਰਸ਼ ਕਰ ਰਹੀ ਹੈ देखो ਸੰਘਰਸ਼ ਤਾਂ ਸ਼ੁਰੂ ਕੀਤਾ ਸੀ ਜ਼ਿਮੀਦਾਰਾਂ ਨੇ ਪਰ ਹੋ ਸਕਦਾ ਸਰਕਾਰਾਂ ਦੀ ਵੀ ਨੀਤੀਆਂ ਹੁੰਦੀਆਂ ਲੋਕਾਂ ਨੂੰ ਅੱਗੇ ਤੋਰਨਾ ਆਪਣੀ VOTING ਸੈੱਟ ਕਰਨੀ ਪਰ ਮੈਂ ਤਾਂ ਫਿਰ ਵੀ ਪੰਜਾਬ ਸਰਕਾਰ ਨੂੰ ਬੇਨਤੀ ਕਰੂੰਗਾ ਕਿ ਆਪਣੀ ਵੋਟਾਂ ਵਾਟਾਂ ਜ਼ਿੰਦਗੀ ਚੱਲਦੀਆਂ ਰਹਿਣੀਆਂ ਵੀ ਘੱਟੋ ਘੱਟ ਸੱਚੇ ਪੱਕੇ ਦੇ ਬਣ ਕੇ ਇੱਕ ਵਾਰ ਸਰਕਾਰਾਂ ਆਪਣਾ ਜ਼ਿਮੀਦਾਰਾਂ ਦਾ ਸਾਥ ਜ਼ਰੂਰ ਲਈਏ ਇਹ ਸੰਸਾਡੇ ਨਾਲ ਕੁਲਵਿੰਦਰ ਸਿੰਘ ਸੋਹੀ ਜਿਨ੍ਹਾਂ ਦਾ ਕਹਿਣਾ ਹੈਗਾ ਕਿ ਫਰਕ ਤਾਂ ਜਰੂਰ ਪੈ ਸਕਦਾ ਬੀਜੇਪੀ ਸਰਕਾਰ ਨੂੰ ਪਰ ਪੰਜਾਬ ਸਰਕਾਰ ਨੂੰ ਜਿਹੜੀ ਬੇਨਤੀ ਕੀਤੀ ਹੈ ਕਿ ਕਿਸਾਨੀ ਸੰਘਰਸ਼ ਦਾ ਜਿਹੜਾ ਸਮਰਥਨ ਦਿੱਤਾ ਜਾਵੇ